ਮਰਦਾਨਾ ਕੋਲੇ ਵਲੀ ਦੇ ਆਣ ਕੇ, ਦੇ ਦੇ ਘੁੱਟ ਪਾਣੀ ਸਾਈਂ ਰੱਬ ਦਾ ਜੀ ਜਾਣ ਕੇ। ਤੀਜਾ ਹੈ ਫੇਰਾ ਆਪਾਂ ਇੱਕੋ ਜੇ ਹਾਣ ਕੇ, ਐਸਾ ਵਰਤਾਉ ਨਹੀਂ ਕਰਦੇ ਹਾਣੀ ਨਾਲ ਹਾਣੀ ਓਏ। ਲੱਗੀ ਪਿਆਸ ਵਲੀ ਜੀ, ਦੇ ਦੇ ਘੁੱਟ ਪਾਣੀ ਓਏ, ਲੱਗੀ ਹੈ ਪਿਆਸ ਪੀਰ ਜੀ।
ਬੋਲਿਆ ਫਿਰ ਵਲੀ ਇਸ ਤਰ੍ਹਾਂ ਮੱਥੇ ਵਟ ਪਾ ਕੇ ਤੇ, ਮੇਰੇ ਕੋਲ ਮਿੰਨਤਾਂ ਕਰਦਾ ਮੁੜ ਮੁੜ ਕਿਉਂ ਆ ਕੇ ਤੇ, ਵੀ ਲੈ ਜਾ ਪਾਣੀ ਆਪਣੇ ਸਤਿਗੁਰ ਤੋਂ ਜਾ ਕੇ ਤੇ, ਤੈਨੂੰ ਮੈਂ ਇੱਕੇ ਵਾਰੀ ਦੱਸਾਂ ਗੱਲ ਸਿਆਣੀ ਓਏ, ਤੇਰੇ ਲਈ ਮੇਰੇ ਕੋਲੇ ਹੈ ਨੀ ਘੁੱਟ ਪਾਣੀ ਓਏ, ਤੇਰੇ ਲਈ ਮੇਰੇ ਕੋਲੇ।
ਓ ਕਹਿੰਦਾ ਮਰਦਾਨਾ ਕੋਲੇ ਵਲੀ ਦੇ ਆਣ ਕੇ, ਦੇ ਦੇ ਘੁੱਟ ਪਾਣੀ ਸਾਈਂ ਰੱਬ ਦਾ ਜੀ ਜਾਣ ਕੇ। ਤੀਜਾ ਹੈ ਫੇਰਾ ਆਪਾਂ ਇੱਕੋ ਜੇ ਹਾਣ ਕੇ, ਐਸਾ ਵਰਤਾਉ ਨਹੀਂ ਕਰਦੇ ਹਾਣੀ ਨਾਲ ਹਾਣੀ ਓਏ। ਲੱਗੀ ਪਿਆਸ ਵਲੀ ਜੀ, ਦੇ ਦੇ ਘੁੱਟ ਪਾਣੀ ਓਏ, ਲੱਗੀ ਹੈ ਪਿਆਸ ਪੀਰ ਜੀ।
ਬੋਲਿਆ ਫਿਰ ਵਲੀ ਇਸ ਤਰ੍ਹਾਂ ਮੱਥੇ ਵਟ ਪਾ ਕੇ ਤੇ, ਮੇਰੇ ਕੋਲ ਮਿੰਨਤਾਂ ਕਰਦਾ ਮੁੜ ਮੁੜ ਕਿਉਂ ਆ ਕੇ ਤੇ, ਵੀ ਲੈ ਜਾ ਪਾਣੀ ਆਪਣੇ ਸਤਿਗੁਰ ਤੋਂ ਜਾ ਕੇ ਤੇ, ਤੈਨੂੰ ਮੈਂ ਇੱਕੇ ਵਾਰੀ ਦੱਸਾਂ ਗੱਲ ਸਿਆਣੀ ਓਏ, ਤੇਰੇ ਲਈ ਮੇਰੇ ਕੋਲੇ ਹੈ ਨੀ ਘੁੱਟ ਪਾਣੀ ਓਏ, ਤੇਰੇ ਲਈ ਮੇਰੇ ਕੋਲੇ।
ਓ ਮੈਨੂੰ ਤਾਂ ਲੱਗੀ ਹੋਈ ਡਾਢੀ ਪਿਆਸ ਆ, ਆਇਆ ਮੈਂ ਉੱਪਰ ਪਹਾੜੀ ਕਰਕੇ ਤੇ ਆਸ ਆ। ਮੈਨੂੰ ਤੂੰ ਕਿਹੜੀ ਗੱਲੋਂ ਕਰਦਾ ਨਿਰਾਸ਼ ਆ, ਤੇਰੇ ਮੈਂ ਕੋਲੇ ਪੁੱਜਾ ਪੱਥਰਾਂ ਦੇ ਥਾਣੀ ਓਏ। ਲੱਗੀ ਪਿਆਸ ਵਲੀ ਜੀ, ਦੇ ਦੇ ਘੁੱਟ ਪਾਣੀ ਓਏ, ਲੱਗੀ ਹੈ ਪਿਆਸ ਪੀਰ ਜੀ।
ਜੇਕਰ ਹੈ ਸਤਿਗੁਰ ਤੇਰਾ ਸੱਚਾ ਸਦਵਾਉਂਦਾ ਓਏ, ਕਿਹੜੀ ਗੱਲ ਤੈਨੂੰ ਕਾਤੋਂ ਪਾਣੀ ਨਹੀਂ ਪਿਆਉਂਦਾ ਓਏ, ਮੁੜ ਮੁੜ ਕੇ ਤੈਥੋਂ ਕਾਤੋਂ ਤਰਲੇ ਕਰਵਾਉਂਦਾ ਓਏ, ਦੇਣਾ ਨਹੀਂ ਪਾਣੀ ਮੈਂ ਤਾਂ ਪੱਕੀ ਗੱਲ ਠਾਣੀ ਓਏ, ਤੇਰੇ ਲਈ ਮੇਰੇ ਕੋਲੇ ਹੈ ਨੀ ਘੁੱਟ ਪਾਣੀ ਓਏ, ਤੇਰੇ ਲਈ ਮੇਰੇ ਕੋਲੇ।
ਓ ਅੱਲਾ ਦੇ ਫਕਰਾਂ ਲਈ ਤਾਂ ਸਾਂਝਾ ਜਹਾਨ ਆ, ਅੱਲਾ ਦੇ ਫਕਰਾਂ ਲਈ ਤਾਂ ਸਾਂਝਾ ਜਹਾਨ ਆ। ਮਜਬਾਂ ਦੇ ਪਾਉਣ ਵਿਤਕਰੇ ਭੁੱਲੜ ਇਨਸਾਨ ਆ, ਦੋ ਦਿਨ ਦੀ ਜ਼ਿੰਦਗੀ ਇੱਥੇ ਕਾਹਦਾ ਗੁਮਾਨ ਆ। ਹੋ ਗਈ ਜਦ ਚੱਕ ਲੋ ਚੱਕ ਲੋ ਮੁੱਕ ਜੂ ਕਹਾਣੀ ਓਏ। ਲੱਗੀ ਪਿਆਸ ਵਲੀ ਜੀ, ਦੇ ਦੇ ਘੁੱਟ ਪਾਣੀ ਓਏ, ਲੱਗੀ ਹੈ ਪਿਆਸ ਪੀਰ ਜੀ।
ਵੱਡਾ ਸਿਆਣਾ ਲੱਗਾ ਮੈਨੂੰ ਡਰਾਉਣ ਓਏ। ਸਿੱਖ ਕੇ ਦੋ ਗੱਲਾਂ ਲੱਗਾ ਮੈਨੂੰ ਸਮਝਾਉਣ ਓਏ। ਤੇਰੇ ਜੇ ਲੱਖਾਂ ਮੇਰੇ ਡੇਰੇ ਤੇ ਆਉਣ ਓਏ। ਵੱਡਿਆ ਚਲਾਕਾ ਮੈਨੂੰ ਭੋਲਾ ਨਾ ਜਾਣੀ ਓਏ। ਤੇਰੇ ਲਈ ਮੇਰੇ ਕੋਲੇ ਹੈ ਨੀ ਘੁੱਟ ਪਾਣੀ ਓਏ। ਤੇਰੇ ਲਈ ਮੇਰੇ ਕੋਲੇ।
ਓ ਅੱਲਾ ਦੇ ਫਕਰਾਂ ਤਾਈਂ ਸੋਭਾ ਜਦ ਪਾਉਂਦੀ ਨਹੀਂ, ਕਾਹਦੇ ਲਈ ਭਗਤੀ ਜੇਕਰ ਸੋਝੀ ਹੀ ਆਉਂਦੀ ਨਹੀਂ। ਭਗਤੀ ਤਾਂ ਦੇਵੇ ਸ਼ਾਂਤੀ, ਮਨ ਨੂੰ ਤਪਾਉਂਦੀ ਨਹੀਂ। ਇਹੋ ਸਮਝਾਉਂਦੀ ਬਾਬੇ ਨਾਨਕ ਦੀ ਬਾਣੀ ਓਏ। ਲੱਗੀ ਪਿਆਸ ਵਲੀ ਜੀ, ਦੇ ਦੇ ਘੁੱਟ ਪਾਣੀ ਓਏ। ਲੱਗੀ ਹੈ ਪਿਆਸ ਪੀਰ ਜੀ।
ਹਿੰਦੂ ਦਾ ਚੇਲਾ ਹੋ ਕੇ ਦੀਨ ਗਵਾਇਆ ਈ, ਤੈਨੂੰ ਦੱਸ ਮੂਰਖ ਕਿਹੜੇ ਐਸੇ ਰਾਹ ਪਾਇਆ ਈ। ਤੂੰ ਤਾਂ ਇਸਲਾਮ ਧਰਮ ਨੂੰ ਵੱਟਾ ਏ ਲਾਇਆ ਈ, ਮੈਨੂੰ ਤਾਂ ਲੱਗਦੀ ਤੇਰੀ ਸੋਝੀ ਨਿਆਣੀ ਓਏ। ਤੇਰੇ ਲਈ ਮੇਰੇ ਕੋਲੇ ਹੈ ਨੀ ਘੁੱਟ ਪਾਣੀ ਓਏ। ਤੇਰੇ ਲਈ ਮੇਰੇ ਕੋਲੇ।
ਓ ਮਿੱਟੀ ਦੀ ਢੇਰੀ ਜਿਸ ਦਿਨ ਬੰਦੇ ਦੀ ਢਹਿ ਜਾਣੀ, ਮਿੱਟੀ ਦੀ ਢੇਰੀ ਜਿਸ ਦਿਨ ਬੰਦੇ ਦੀ ਢਹਿ ਜਾਣੀ, ਨੇਕੀ ਤੇ ਬਦੀ ਬੰਦੇ ਦੇ ਪਿੱਛੇ ਹੈ ਰਹਿ ਜਾਣੀ। ਸਭ ਕੁਝ ਲਾ ਜਾਣਾ ਇੱਥੇ, ਕਿਹੜੀ ਸ਼ੈ ਲੈ ਜਾਣੀ। ਤੁਰ ਜਾਏ ਦਲਬੀਰੇ ਖਾਲੀ ਹੱਥੀਂ ਪਰਾਣੀ ਓਏ। ਲੱਗੀ ਪਿਆਸ ਵਲੀ ਜੀ, ਦੇ ਦੇ ਘੁੱਟ ਪਾਣੀ ਓਏ। ਲੱਗੀ ਪਿਆਸ ਪੀਰ ਜੀ।
ਮੁੜ ਜਾ ਜਾ ਪਿੱਛੇ ਨਹੀਂ ਤੇ ਪਿੱਛੋਂ ਪਛਤਾਵੇਂਗਾ।
ਮੇਰੇ ਤੂੰ ਕਾਹਨੂੰ ਚੰਗਾ ਮੰਦਾ ਅਖਵਾਵੇਂਗਾ।
ਦੇਣਾ ਨੀ ਪਾਣੀ ਚਾਹੇ ਤਰਲੇ ਲੱਖ ਪਾਵੇਂਗਾ।
ਤੈਨੂੰ ਕਿਉਂ ਚੰਗੀ ਲੱਗਦੀ?